ਉਹ ਤੇ ਮੂਸੇ ਵਾਲਾ ਮਾਣ ਕਰਦਾ ਸੀ, ਉਹ ਨਾਟ ਗਿਆਰਾਂ ਦਾ ਇਹ ਤੇ ਮੂਸੇ ਵਾਲਾ ਮਾਣ ਕਰਦਾ ਸੀ।
ਆਏ ਮੂਸੇ ਵਾਲੇ ਦੀ ਪਸੰਦ ਬਾਦਾ
ਆਓ ਸਾਹਮਣੇ
ਉਹ ਤੇਰੀ।
ਸਾਗਾ ਜੀ ਸਾਗਾ।
ਲੁਧਿਆਣੇ ਜ਼ਿਲ੍ਹੇ ਦਾ ਤਿਹੱਤਰ ਜ਼ੀਰੋ ਅੱਠ ਵਾਲੇ ਵੀ ਆਏ ਹੋਏ ਨੇ। ਧੰਨਵਾਦ ਕਰਦੇ ਆ ਤਿਹੱਤਰ ਜ਼ੀਰੋ ਅੱਠ ਵਾਲਿਆਂ ਦਾ, ਨਾਲ ਗੁੱਟ ਕੰਗ ਦਸੂਹੇ ਵਾਲੇ ਦਾ, ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਤੁਸੀਂ ਘਰ ਬੈਠੇ ਦੇਖਦੇ ਹੋ। ਆਹ ਚੀਜ਼ਾਂ ਇਹ ਜ਼ਿਲ੍ਹਾ ਲੁਧਿਆਣੇ ਦਾ ਡੇਹਲੋਂ ਬਲਾਕ ਦਾ ਪਾਦਰੀ ਪਿੰਡਾਂ ਦੇ ਵਿੱਚੋਂ ਜਿਹੜਾ Tractor ਗਰਾਊਂਡ ਦੇ ਵਿੱਚ ਕੰਮ ਕਰ ਰਿਹਾ।
ਦਵਿੰਦਰ ਸਿੰਘ ਦੋਲਾ, ਦਵਿੰਦਰ ਸਿੰਘ ਦੋਲਾ ਉਧਰ ਆ। ਦਵਿੰਦਰ ਸਿੰਘ ਦੋਲਾ ਉਹ ਵੀ ਆ ਜਾਓ, ਸੁੱਖਾ ਰੋਜੀਵਾਲ ਉਹ ਜਿਹੜਾ ਸਨਮਾਨ ਲੈ ਰਿਹਾ ਸਾਡਾ ਵੀਰ ਅੱਜ ਦੀ ਗਰੰਟੀ ਦੇ ਨਾਲ। ਇਸ ਤੋਂ ਬਾਅਦ ਫਿਰ ਗੱਲ ਮੈਚਾਂ ਦੀ ਕਰਾਂਗੇ ਮੇਰੇ ਵੀਰੋ। ਆਹ ਦੋ ਸਨਮਾਨ ਨੇ, ਇਸ ਤੋਂ ਬਾਅਦ ਗੱਲ ਫਿਰ ਆਪਾਂ ਜੁੜਾਂਗੇ ਖੇਡ ਗਰਾਊਂਡ ਦੇ ਨਾਲ।
ਆਓ ਸਾਹਮਣੇ ਕਹਿੰਦੇ ਕੌਣ ਆਉਂਦਾ? ਉਹ ਪਾਦਰੀ ਵਾਲਾ Jonga ਆਉਂਦਾ ਮੇਰੇ ਮਿੱਤਰੋ। ਉਹ Jonga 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 ਹੋਈ ਪਈ ਆ। ਇਹਨੂੰ ਕਹਿੰਦੇ ਹੂਟਰ ਵਾਲਾ ਨਾਟ ਗਿਆਰਾਂ ਕਹਿੰਦੇ ਨੇ, ਇਹਨੂੰ ਹੂਟਰ ਵਾਲਾ ਨਾਟ ਗਿਆਰਾਂ ਕਹਿੰਦੇ ਨੇ। ਪਰ ਖਿੱਚ ਲਾ ਵੈਰੀਆ, ਉਹ ਵੈਰੀਆ ਖਿੱਚ ਲਾ ਕੇ ਰਾ।
ਇਧਰ ਸੁੱਖੇ ਦਾ ਸਨਮਾਨ ਆ ਤੇ ਨਾਲ ਬਲਜੀਤ ਦਾ ਸਨਮਾਨ, ਬਲਜੀਤ ਵੀਰੇ ਦਾ ਸਨਮਾਨ ਹੋ ਰਿਹਾ, ਬਲਜੀਤ ਦਾ ਸਨਮਾਨ
ਪਰ ਲੈ ਆਓ ਜੀ, ਲੈ ਆਓ, ਖਿੱਚ ਲਓ, ਕੋਈ ਗੱਲ ਨਹੀਂ। ਬਸ ਥੋੜਾ ਜਿਹਾ ਨੇੜੇ ਆ। ਇਸ ਤੋਂ ਬਾਅਦ ਜਿਹੜੀ ਉਹ ਜਿੰਦ ਸਖਾਲੀ ਬਣ ਜਾਣੀ ਆ।
ਦਾ ਓਕੇ ਆ ਜੀ। ਹੁਣ ਹੁਣ ਆਪਾਂ ਬਾਅਦ ਦੇ ਵਿੱਚ ਕਰ ਲਾਂਗੇ ਜੀ।
ਆਜੋ ਆਜੋ ਭਾਈ ਆਜੋ।
ਹੁਣ ਗੱਲ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਕਲੱਬ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ।
ਲੈ ਮਿੱਤਰੋ, ਥੋੜੀ ਜਿਹੀ ਦੂਰ ਰਹਿ ਗਿਆ ਬਸ, ਦੂਜਾ ਗੇੜਾ ਤਾਂ ਸੌਖਾ ਹੋ ਜਾਂਦਾ ਫਿਰ।
ਸਾਗਾ ਆ ਜਾ ਸਾਗੇ।
ਲਵੀ ਲੱਗ ਗਿਆ ਕੰਮ। ਮੋੜ 'ਚ ਟਾਈਮ ਖਰਾਬ ਹੋ ਗਿਆ ਥੋੜਾ। ਇਹ ਵੀ ਹੁਣ ਗੇਅਰ ਫੜ ਸਕਦਾ Tractor. ਹੋ ਗਿਆ ਸਕਾਲਾ। ਲੈ ਵੀ ਮਿੱਤਰੋ, ਹੁਣ ਕੱਢੂ ਭੰਗ ਟਰੋਟੇ ਸਾਰੇ।
ਉਧਰ ਹਰਮਨਪਾਲ ਖਾਲਸਾ ਕਾਲਜ ਵਾਲੇ ਵੀਰ ਵੀ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ। ਹਰਮਨਪਾਲ ਕਾਲਜ ਵਾਲੇ ਵੀਰਾਂ ਦਾ ਵੱਡਾ ਧੰਨਵਾਦ ਆ।
ਉਹ ਤੇਰੀ
ਸਾਗਾ ਜੀ ਸਾਗਾ।
ਸੋਹਣਾ ਚੱਲ ਰਿਹਾ ਤਾਂ ਬਸ ਇਹਦਾ ਹੱਥ ਵਾਲੇ ਗੇਅਰਾਂ ਦਾ ਆਹੀ ਚੱਕਰ ਆ। ਬਹੁਤ ਸੋਹਣਾ ਚੱਲ ਰਿਹਾ ਦਾ Tractor, ਬੈਕ ਗੇਅਰ ਪੈ ਗਿਆ। ਬਹੁਤ ਸੋਹਣਾ, ਬਹੁਤ ਸੋਹਣਾ ਚੱਲ ਰਿਹਾ Tractor, ਪਰ ਥੋੜੀ ਮਿਸਟੇਕ ਹੋ ਗਈ ਪਹਿਲਾਂ ਬਸ। ਓ ਵਾਹ ਵਾਹ,
ਦਾ ਮਿੱਤਰਾ ਮੈਂ ਉਨਾਹਠ ਗਿਆਰਾਂ ਲੈ ਕੇ ਉੱਥੇ ਲਾਵਾਂਗੇ ਜਲੰਧਰ ਚੱਲਦੇ ਨਹੀਂ, ਪਰ ਦੂਜੇ ਪਾਸੇ ਵੇਖੀਏ ਇਸ ਵੇਲੇ ਆਓ ਸਾਹਮਣੇ ਕਹਿੰਦੇ ਜ਼ਿਲ੍ਹਾ ਲੁਧਿਆਣੇ ਦਾ, ਉਹ ਕਹਿੰਦੇ ਮਾਦਰੀ ਪਿੰਡ ਵਾਲਾ ਉਨਾਹਠ ਗਿਆਰਾਂ ਆਉਂਦਾ ਮੇਰੇ ਮਿੱਤਰੋ। ਉਹ ਇੱਥੇ ਕੌਣ ਮਾਣ ਕਰਦਾ ਸੀ?
ਹੁਣ ਤਾਂ ਬਹੁਤ ਸਪੀਡ ਆ, ਬਹੁਤ ਸਪੀਡ ਆ Tractor ਦੀ।
ਉਹ ਇੱਥੇ ਮੂਸੇ ਵਾਲਾ ਮਾਣ ਕਰਦਾ ਸੀ। ਉਹ ਉਨਾਹਠ ਗਿਆਰਾਂ ਆਉਂਦਾ, ਇਹਤੇ ਮੂਸੇ ਵਾਲਾ ਮਾਣ ਕਰਦਾ ਸੀ। ਆਓ ਸਾਹਮਣੇ ਆਹ ਕੰਮ ਚੱਕ ਲਿਆ ਗੁੱਡ ਕਰਨ ਨੇ ਭਾਈ ਇਸ਼ਾਰਾ ਦੇਤਾ ਵੀ ਆਹ ਚੱਕ ਕਰਤਾ। ਤੇ ਇਹ ਸਮੇਂ ਦੇ ਨਾਲ ਹੀ ਗੱਲ ਆ ਜਾਂਦੀ ਹੁੰਦੀ ਆ, ਤੇ ਸਮੇਂ ਸਮੇਂ ਦੀ ਗੱਲ ਆ। ਇਹਦਾ ਸਮਾਂ ਜੀ।
ਮਿੱਤਰੋ।